ਇੱਕ ਵਾਰੀ ਆਪਣੇ ਲਈ ਕਲੈਪਿੰਗ ਕਰੋ। ਮੈਨੂੰ ਤੁਸੀਂ ਕੱਲ ਸਵੇਰ ਦੀ ਪ੍ਰੇਅਰ ਵਿੱਚ ਬਦਲੇ ਹੋਏ ਨਜ਼ਰ ਆਣੇ ਚਾਹੀਦੇ ਆ, ਠੀਕ ਹੈ? ਸਭ ਦਾ ਸਤਿਕਾਰ ਕਰਨਾ, ਚਾਹੇ ਤੁਹਾਨੂੰ ਟੀਚਰ ਪੜ੍ਹਾਉਂਦਾ ਕੋ ਨਹੀਂ ਪੜ੍ਹਾਉਂਦਾ, ਠੀਕ ਹੈ? ਤੁਸੀਂ ਕਹਿੰਦੇ ਸਾਨੂੰ ਛੋਟੀਆਂ ਕਲਾਸਾਂ ਵਾਲੇ ਪੜ੍ਹਾਉਂਦੇ, ਸਾਨੂੰ ਵੱਡੀਆਂ ਵਾਲੇ ਪੜ੍ਹਾਉਂਦੇ, ਅਸੀਂ ਉਹਨਾਂ ਨੂੰ ਬੁਲਾਉਣਾ। ਸਾਰੇ ਹੀ ਟੀਚਰ ਸਾਡੇ ਸਕੂਲ ਦਾ ਨੁਮਾਇੰਦੇ ਹਿੱਸਾ ਆ, ਛੋਟੇ ਤੋਂ ਵੱਡੇ। ਸਾਡੇ ਸਕੂਲ ਦੇ ਵਿੱਚ ਸਿਕਿਉਰਿਟੀ ਵਾਲੇ ਆ, ਸਭ ਤੋਂ ਪਹਿਲਾਂ ਤੁਹਾਡਾ ਉਹਨਾਂ ਦਾ ਸਤਿਕਾਰ ਕਰਨਾ ਬਣਦਾ, ਕਿਉਂਕਿ ਉਹ ਗੇਟ ਤੇ ਆ, ਤੁਹਾਡੀ ਰੱਖਿਆ ਲਈ ਖੜੇ ਆ। ਸਮਝ ਲੱਗ ਗਈ? ਜੋ ਆਪ ਤੋਂ ਵੱਡਾ, ਜਿੱਥੋਂ ਕੋਈ ਸਿੱਖਣ ਨੂੰ ਮਿਲਦਾ, ਸਭ ਦਾ ਸਤਿਕਾਰ ਕਰੋ। ਤੇ ਮੈਂ ਹਮੇਸ਼ਾ ਹੀ ਤੁਹਾਨੂੰ ਸਵੇਰੇ ਪ੍ਰੇਅਰ 'ਚ ਵੀ ਕਿਹਾ, ਜਦੋਂ ਤੱਕ ਤੁਸੀਂ ਬੋਲੋਗੇ ਨਹੀਂ, ਟੀਚਰ ਤੁਹਾਨੂੰ ਕੁਝ ਦੱਸੇਗਾ ਨਹੀਂ। ਜੇ ਤੁਸੀਂ ਹੱਥ ਖੜਾ ਕਰਕੇ ਪੁੱਛੋਗੇ ਕਿ ਮੈਂ ਆਹ ਦੱਸ ਪੁੱਛਣਾ ਚਾਹੁੰਦੀ ਹਾਂ, ਤਾਂ ਤੁਹਾਨੂੰ ਟੀਚਰ ਦੱਸੂਗਾ। ਜੇ ਤੁਸੀਂ ਆਪਣਾ ਗਿਆਨ ਤਾਂ ਵਧਣਾ, ਜੇ ਤੁਸੀਂ ਆਪਣੇ ਆਪ ਨੂੰ ਕੋਸ਼ਿਸ਼ ਕਰੋਗੇ ਸਾਨੂੰ ਆਉਣਾ ਚਾਹੀਦਾ। ਤੁਸੀਂ ਜਿਸ ਸਟੇਜਾਂ ਤੇ ਅਸੀਂ ਖੜੇ ਹਾਂ, ਕੱਲ੍ਹ ਨੂੰ ਤੁਸੀਂ ਇਸ ਸਟੇਜਾਂ ਤੇ ਹੋਵੋਗੇ। ਹੋ ਸਕਦਾ ਅਸੀਂ ਤੁਹਾਨੂੰ ਨਾ ਦੇਖਦੇ ਹੋਈਏ ਉਸ ਵੇਲੇ, ਇਸ ਤਾਂ ਹੋਣਾ ਹੀ ਨਹੀਂ ਦੁਨੀਆ 'ਚ, ਤੁਹਾਨੂੰ ਕੋਈ ਤਾਂ ਦੇਖੂਗਾ, ਠੀਕ ਹੈ? ਬਣੋਗੇ ਕੁਛ? ਅੱਜ ਤੋਂ ਹੀ ਠਾਣ ਲਓ, ਅਸੀਂ ਕੁਛ, ਅਸੀਂ ਕੀ ਬਣਾਂਗੇ? ਚੰਗੇ ਇਨਸਾਨ। ਉੱਚੀ ਹੱਥ ਕਰੋ, ਅਸੀਂ ਚੰਗੇ ਇਨਸਾਨ, ਅਸੀਂ ਚੰਗੇ ਇਨਸਾਨ। ਸਰ ਦੀਆਂ ਗੱਲਾਂ ਤੇ ਪਹਿਰਾ ਦੇਵਾਂਗੇ, ਸਰ ਦੀਆਂ ਗੱਲਾਂ ਤੇ ਪਹਿਰਾ ਦੇਵਾਂਗੇ। ਵੈਰੀ ਗੁੱਡ ਬੱਚੇ, ਇੱਕ ਇੱਕ ਗੱਲ ਕੀਮਤੀ ਸੀ। ਮੈਨੂੰ ਥੋੜਾ ਜਿਹਾ ਆਫਿਸ ਵਿੱਚ ਜਾਣਾ ਪੈ ਗਿਆ, ਨਹੀਂ ਤਾਂ ਮੈਂ ਇਹਨਾਂ ਦਾ ਲੈਕਚਰ ਛੱਡਣਾ ਨਹੀਂ ਸੀ ਚਾਹੁੰਦੀ। ਪਰ ਮੈਂ ਉਹ ਗੱਲਾਂ ਜਿਹੜੀਆਂ ਅੱਜ ਸਰ ਕਰਕੇ ਗਏ ਨਾ, ਮੈਂ ਸਵੇਰੇ ਪ੍ਰੇਅਰ 'ਚ ਜ਼ਰੂਰ ਪੁੱਛੂੰਗੀ, ਤੁਹਾਡੇ 'ਚ ਬਦਲਾਅ ਆਇਆ? ਦੁਨੀਆ ਦੱਸਦੀ ਆ ਕਿ ਹਾਂ, ਇਹ ਬੱਚਾ ਹੁਣ ਵਧੀਆ ਬਣ ਗਿਆ, ਇਹ ਚੰਗਾ ਨਹੀਂ। ਟੀਚਰ ਨੂੰ ਵੀ ਨਜ਼ਰ ਆਉਂਦਾ ਕਿ ਬੱਚਾ ਹੁਣ ਅੱਗੇ ਨਾਲੋਂ ਬਹੁਤ ਵਧੀਆ। ਅਸੀਂ ਸਾਰੇ ਜਿੰਨੇ ਤੁਸੀਂ ਬੈਠੇ, ਆਪਣੇ ਨਾਲ ਦੀਆਂ ਕਲਾਸਾਂ ਵਾਲੇ ਬੱਚਿਆਂ ਨੂੰ ਵੀ ਦੱਸੋ, ਐਦਾਂ ਦੀਆਂ ਗੱਲਾਂ ਹੋਈਆਂ। ਤੁਹਾਨੂੰ ਇੱਕ ਇੱਕ ਪਲ ਤੇ ਇਹ ਗੱਲਾਂ ਯਾਦ ਆਉਣੀਆਂ ਚਾਹੀਦੀਆਂ, ਘਰ ਜਾ ਕੇ ਵੀ, ਰਾਤ ਨੂੰ ਵੀ, ਸਵੇਰ ਨੂੰ ਵੀ, ਕਿੰਨੀਆਂ ਸਰ ਨੇ ਗੱਲਾਂ ਦੱਸੀਆਂ। ਇਸ ਕਰਕੇ ਮੇਰੇ ਹਿਸਾਬ ਦੇ ਨਾਲ ਤੁਹਾਡੀ ਅੱਜ ਤੋਂ ਜ਼ਿੰਦਗੀ ਬਦਲ ਹੋਣ ਜਾਣੀ ਚਾਹੀਦੀ ਆ ਕਿ ਤੁਸੀਂ ਆਪਣੇ ਜੋ ਬੈਡ ਹੈਬਿਟ ਹੈ ਉਹ ਛੱਡ ਦਿਓ, ਸੱਚ ਬੋਲਣਾ ਸ਼ੁਰੂ ਕਰ ਦਿਓ, ਸਤਿਕਾਰ ਕਰ ਦਿਓ, ਕਰਨਾ ਸ਼ੁਰੂ ਕਰ ਦਿਓ, ਤੁਸੀਂ ਆਪੇ ਹੀ ਅੱਛੇ ਇਨਸਾਨ। Thank you sir very much.
Ma'am, ਸਿੱਖ ਕੌਣ ਹੈ? ਗੁਰੂ ਨਾਨਕ ਨੇ ਸਿੱਖਿਆ ਲੈ ਲਿਆ, ਉਹ ਕਿਸੇ ਧਰਮ ਦਾ ਹੋ ਸਕਦਾ। ਸਿੱਖ ਸਿੱਖ ਤੇ ਸਿੱਖੋ ਜਾਈ, ਸਿੱਖ ਸਿੱਖ ਤੇ ਸਿੱਖੋ ਜਾਈ। ਔਜ ਵਿਦਿਆ ਜੈਤੈ ਹੋਈ, ਅਵਰੰ ਤੇ ਵੀ ਲੇਵੈ ਸੋਈ। ਬੋਲੋ ਪੰਜਾਬੀਓ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ। ਊੜਾ ਜੂੜਾ ਭੁੱਲ ਗਏ, ਸਮਝੋ ਜੂਣਾ ਭੁੱਲ ਗਏ। ਕਰੀਏ ਮਾਂ ਬੋਲੀ ਨਾਲ ਪਿਆਰ, ਪਾਈਏ ਦੁਨੀਆ ਦੀ ਸਰਕਾਰ।
ਤੁਮਰੀ ਓਟ ਤੁਮਾਰੀ ਆਸਾ, ਤੁਮਾਰੀ ਆਸਾ। ਤੁਮਰੀ ਓਟ ਤੁਮਾਰੀ ਆਸਾ।